ਪਹਿਲਾਂ ਨਾਅਰੇ ਲਾਓ।
3704 ਯੂਨੀਅਨ ਜਿੰਦਾਬਾਦ! 3704 ਯੂਨੀਅਨ ਜਿੰਦਾਬਾਦ! ਅਧਿਆਪਕ ਯੂਨੀਅਨ ਜਿੰਦਾਬਾਦ! ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ।
ਸਮੂਹ 3704 ਅਧਿਆਪਕ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਆਪਣਾ ਧਰਨਾ ਜਿਹੜਾ ਉਹ ਅੱਜ ਲਗਾਤਾਰ ਤੀਜੇ ਦਿਨ 'ਚ ਦਾਖਲ ਹੋ ਚੁੱਕਿਆ ਤੇ ਜਿਵੇਂ ਕਿ ਮੌਸਮ ਦਾ ਬਹੁਤ ਹੀ ਮਾੜਾ ਹਾਲ ਆ, ਆਪਾਂ ਜਿਹੜੇ ਸਾਥੀ ਆ ਕੱਲ੍ਹ ਜਿਹੜੇ ਭੇਜ ਦਿੱਤੇ ਸੀਗੇ ਵਾਪਸ, ਵੀ ਆਪਾਂ ਹੁਣ ਵੰਡ ਕੇ ਜਿਹੜਾ ਫੈਸਲਾ ਕੀਤਾ ਵੀ ਜ਼ਿਲ੍ਹਿਆਂ ਵਾਈਜ਼ ਆਪਾਂ ਵੰਡ ਕੇ ਡਿਊਟੀਆਂ ਲਾਵਾਂਗੇ। ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਸ਼ਾਮ ਤੱਕ ਜਿਹੜੀ ਆ ਆਪਣੀ ਜਿਹੜੀ ਮੀਟਿੰਗ ਹੈ ਇੱਕ 3:30 ਵਜੇ ਮਾਣਯੋਗ ਸੈਕਟਰੀ ਮੈਡਮ ਨਾਲ, ਉਹ ਮੀਟਿੰਗ ਤੋਂ ਬਾਅਦ ਆਪਾਂ ਜਿਹੜੀਆਂ ਜ਼ਿਲ੍ਹਿਆਂ ਵਾਈਜ਼ ਡਿਊਟੀਆਂ ਪਾਵਾਂਗੇ। ਇਹ ਫੈਸਲਾ ਕੀਤਾ ਗਿਆ ਕਿ ਤਿੰਨ ਤਿੰਨ ਜ਼ਿਲ੍ਹੇ ਇੱਕ ਇੱਕ ਦਿਨ ਲਾਉਣਗੇ ਲਗਾਤਾਰ। ਤਾਂ ਇਸ ਤਰ੍ਹਾਂ ਜੇ ਆਪਾਂ ਕਰਾਂਗੇ ਤਾਂ 7ਵੇਂ ਤੋਂ 8ਵੇਂ ਦਿਨ ਉਹ ਜ਼ਿਲ੍ਹਿਆਂ ਦੀ ਵਾਰੀ ਆਊਗੀ। 25-25 ਬੰਦੇ ਜਿਹੜਾ ਇੱਕ ਇੱਕ ਜ਼ਿਲ੍ਹਾ ਲੈ ਕੇ ਆਊਗਾ। ਮੰਨ ਲਓ 25 ਤੀਹ 75, 70 75 ਬੰਦੇ ਜਿਹੜੇ ਆਪਣੇ ਆ, ਉਹ ਇੱਥੇ ਹਾਜ਼ਰ ਰਿਹਾ ਕਰਨਗੇ 24 ਘੰਟੇ। ਉਸ ਤੋਂ ਬਾਅਦ ਅਗਲੇ ਦਿਨ ਦੂਜੇ ਤਿੰਨ ਜ਼ਿਲ੍ਹੇ ਆ ਜਾਣਗੇ। ਉਹ ਲਿਸਟਾਂ ਸ਼ਾਮ ਤੱਕ ਬਣ ਜਾਣਗੀਆਂ ਮੀਟਿੰਗ 'ਚ, ਜੇ ਆਪਣੇ ਠੋਸ ਫੈਸਲਾ ਨਹੀਂ ਆਉਂਦਾ ਆਪਣੇ ਹੱਕ 'ਚ ਤਾਂ। ਤਾਂ ਜਿਹੜੇ ਨੇੜੇ ਜ਼ਿਲ੍ਹੇ ਵਾਲੇ ਸਾਥੀ ਆ, ਉਹ ਸਾਨੂੰ ਬਹੁਤ ਸਹਿਯੋਗ ਦੇ ਰਹੇ ਆ। ਜਿਵੇਂ ਸਵੇਰੇ ਇੱਕ ਮਨਪ੍ਰੀਤ ਮੈਡਮ ਆਏ ਸੀਗੇ, ਉਹਨਾਂ ਨੇ ਇੱਥੇ ਚਾਹ ਦਾ ਤੇ ਜਿਹੜਾ ਪਰੌਂਠਿਆਂ ਦਾ ਇੰਤਜ਼ਾਮ ਕਰਕੇ ਲਿਆਏ ਆਪਣੇ ਸਾਥੀਆਂ ਵਾਸਤੇ। ਉਸ ਤੋਂ ਇਲਾਵਾ ਸਰਦੂਲਗੜ੍ਹ ਤੋਂ ਇੱਕ ਮੈਡਮ ਆਏ ਸੀਗੇ,
ਹਰਲੀਨ ਮੈਡਮ ਜੀ।
ਹਰਲੀਨ ਕੌਰ ਮੈਡਮ, ਉਹ ਸਾਨੂੰ ਛਤਰੀਆਂ ਦੀ, 10 ਛਤਰੀਆਂ ਤੇ ਤਰਪਾਲਾਂ ਦੀ ਸੇਵਾ ਕਰਕੇ ਗਏ ਆ। ਮੌਸਮ ਖਰਾਬ ਹੋਣ ਕਰਕੇ ਬਹੁਤ ਮੁਸ਼ਕਲ ਸਥਿਤੀਆਂ ਜਿਹੜੀਆਂ ਉਹਨਾਂ ਚੋਂ ਗੁਜ਼ਰਨਾ ਪੈ ਰਿਹਾ। ਸੰਘਰਸ਼ ਦਾ ਇਹ ਵੀ ਇੱਕ ਹਿੱਸਾ। ਜੇਕਰ ਆਪਾਂ ਨੂੰ ਧਰਨੇ ਤੇ ਤੇ ਘਰ 'ਚ ਸੇਮ ਹੀ ਹਾਲਾਤ ਮਿਲਣ ਤਾਂ ਜਿਹੜਾ ਫਿਰ ਆਪਾਂ ਉਹਨੂੰ ਸੰਘਰਸ਼ ਨਹੀਂ ਗਿਣ ਸਕਦੇ, ਫਿਰ ਉਹਦੇ ਤੇ ਫਰਕ ਤਾਂ ਰਹੂਗਾ ਹੀ। ਇੱਕ ਪਰਖ ਦੀ ਘੜੀ ਆ, ਇਮਤਿਹਾਨ ਦੀ ਘੜੀ ਆ। ਨੇੜਲੇ ਸਾਥੀ ਜਿਹੜੇ ਆ, ਉਹਨਾਂ ਨੂੰ ਬੇਨਤੀ ਆ ਕਿ ਉਹ ਵੱਧ ਤੋਂ ਵੱਧ ਪਹੁੰਚਣ। ਜ਼ਿਲ੍ਹਿਆਂ ਦੀਆਂ ਡਿਊਟੀਆਂ ਜਿਹੜੀਆਂ ਲਾ ਕੇ ਭੇਜਾਂਗੇ, ਜ਼ਿਲ੍ਹਿਆਂ ਤੋਂ ਆਪਦੇ ਸਾਧਨ ਕਰਕੇ ਲਿਆਉਣੇ ਆ। ਤੁਹਾਨੂੰ ਪਤਾ ਕਿ ਫੰਡ ਦੀ ਵੀ ਬਹੁਤ ਲੋੜ ਆ, ਕਾਫੀ ਸਾਰਾ ਖਰਚਾ ਆ ਚੁੱਕਿਆ। 15-16 ਬੱਸਾਂ ਆਪਾਂ ਕਰਕੇ ਲਿਆਏ ਸੀ। ਜਿਹੜੇ ਸਾਥੀਆਂ ਨੇ ਫੰਡ ਪਹਿਲਾਂ ਦਿੱਤਾ, ਉਹ ਵੀ ਫੰਡ ਜ਼ਰੂਰ ਦੇਣ, ਹੋਰ ਆਪਦੀਆਂ ਆਪਦੀਆਂ ਜ਼ਿਲ੍ਹਾ ਕਮੇਟੀਆਂ ਨੂੰ ਫੰਡ ਦੇਣਾ ਤੁਸੀਂ, ਤੇ ਤਾਂ ਜੋ ਸਾਧਨਾਂ ਦਾ ਮੁਕੰਮਲ ਇੰਤਜ਼ਾਮ ਕਰਕੇ ਲਿਆ ਸਕਣ। ਆਪਣੇ ਕੋਲੇ ਐਮਰਜੈਂਸੀ ਫੰਡ ਜ਼ਰੂਰ ਪਿਆ ਜਿਹੜਾ ਕੋਰਟ ਕੇਸ ਦੇ ਵਿੱਚੋਂ ਵਧਿਆ ਹੋਇਆ ਸੀ, ਉਹ ਵੀ ਆਪਣਾ ਹੀ ਫੰਡ ਆ, ਪਰ ਉਹ ਆਪਾਂ ਫੰਡ ਹੁਣ ਫਿਲਹਾਲ ਤਾਂ ਨਹੀਂ ਵਰਤ ਸਕਦੇ। ਮੰਨ ਲਓ ਆਪਾਂ ਨੂੰ ਕੋਰਟ 'ਚ ਐਮਰਜੈਂਸੀ ਵਕੀਲ ਖੜ੍ਹਾ ਕਰਨਾ ਪੈ ਗਿਆ ਤਾਂ ਉੱਥੇ ਆਪਾਂ ਨੂੰ ਸੀਨੀਅਰ ਵਕੀਲ ਵਾਸਤੇ ਫੀਸ ਦੀ ਲੋੜ ਪੈ ਸਕਦੀ ਹੈ, ਤਾਂ ਮੌਕੇ ਤੇ ਇਕੱਠੀ ਕਰਨੀ ਔਖੀ ਆ। ਬੇਸ਼ੱਕ ਉਹ ਤੁਹਾਡਾ ਹੀ ਫੰਡ ਇਕੱਠਾ ਜਿਹੜਾ ਆਪਾਂ ਐਮਰਜੈਂਸੀ ਰੱਖਿਆ ਹੋਇਆ, ਪਰ ਫਿਲਹਾਲ ਆਪਾਂ ਜ਼ਿਲ੍ਹਾ ਕਮੇਟੀਆਂ ਨੂੰ ਫੰਡ ਜਮ੍ਹਾਂ ਕਰਾਈਏ ਤਾਂ ਜੋ ਮੌਕੇ ਤੇ ਸਾਧਨ ਦਾ ਇੰਤਜ਼ਾਮ ਕਰਕੇ ਆਪਾਂ ਜਿਹੜੇ ਹੋਰ ਵੀ ਲੋੜੀਂਦੇ ਖਰਚੇ ਆ, ਤਿੰਨ ਚਾਰ ਵਾਰੀ ਤਾਂ ਸਾਨੂੰ ਉਹ ਤਰਪਾਲ ਹੀ ਪਾੜ ਗਈ, ਮੀਂਹ ਚ ਲਿਆਉਣੀ ਪੈ ਗਈ, ਤੁਹਾਨੂੰ ਉਹਦਾ ਹੱਲ ਵੀ ਵਿਖਾਵਾਂਗੇ। ਉਸ ਤੋਂ ਇਲਾਵਾ ਸੁਰਿੰਦਰ ਸਾਹਿਬ ਨੂੰ ਬੇਨਤੀ ਹੈ ਕਿ ਉਹ ਵਿਚਾਰ ਰੱਖਣ, ਫਿਰ ਆਪਾਂ ਬਾਕੀ ਹੱਲ ਵਿਖਾਵਾਂਗੇ। ਪਿੱਛੇ ਹੋ ਕੇ ਬਈ ਸਾਰੇ। ਆਵਾਜ਼ ਨਹੀਂ ਆਉਂਦੀ ਫਿਰ।
ਬਹੁਤ ਹੀ ਸਤਿਕਾਰਯੋਗ 3704 ਯੂਨੀਅਨ ਦੇ ਸਾਥੀਓ, ਤੁਸੀਂ ਦੇਖ ਰਹੇ ਹੋ ਕਿ ਕਿੰਨੇ ਮਾੜੇ ਹਾਲਾਤ ਨੇ, ਮੀਂਹ ਦੇ ਕਾਰਨ ਸੜਕਾਂ ਲੱਥਪੱਥ ਨੇ ਪਾਣੀ ਨਾਲ, ਬੁਰੇ ਹਾਲ ਨੇ। ਟੈਂਟ ਰਾਤ ਸਾਡਾ ਦੋ ਵਾਰ ਟੈਂਟ ਜਿਹੜਾ ਸਾਡਾ ਇਹ ਪੱਟਿਆ ਗਿਆ ਝੱਖੜ ਨਾਲ, ਪਾਟ ਵੀ ਗਿਆ ਮੀਂਹ ਨਾਲ ਤੇ ਦੁਬਾਰਾ ਦੁਬਾਰਾ ਸਾਥੀ ਸਾਰੇ ਭਿੱਜ ਚੁੱਕੇ ਨੇ ਅੱਜ ਸਵੇਰ ਨਾਲ ਹੀ। ਤੇ ਬੜੀ ਮਿਹਨਤ ਕਰਕੇ ਇਹਨਾਂ ਨੇ ਬਹੁਤ ਵਧੀਆ ਕੋਸ਼ਿਸ਼ ਕੀਤੀ। ਸਾਰਿਆਂ ਨੂੰ ਬੇਨਤੀ ਇਹ ਹੈ ਕਿ ਵੀ ਤੁਸੀਂ ਬਣਦਾ ਆਪਣਾ ਸਹਿਯੋਗ ਵੀ ਦਿਓ ਆਰਥਿਕ ਤੌਰ ਤੇ, ਤੇ ਯੂਨੀਅਨ ਦੀ ਮਦਦ ਕਰੋ ਤੇ ਯੂਨੀਅਨ ਤੁਹਾਡੇ ਵਾਸਤੇ ਸੰਘਰਸ਼ ਲੜ ਰਹੀ ਹੈ। ਇਨਕਲਾਬ ਜਿੰਦਾਬਾਦ।
ਸਾਥੀਓ, ਤੁਹਾਨੂੰ ਹੁਣ ਟੈਂਟ ਦਾ ਹਾਲ ਵਿਖਾਉਣੇ, ਜਿਹੜਾ ਰਾਤ ਦਾ ਆਪਣਾ ਟੈਂਟ ਸੀਗਾ, ਉਹ ਦੋ ਤਿੰਨ ਵਾਰੀ ਰਾਤ ਮੀਂਹ ਜ਼ਿਆਦਾ ਆਉਣ ਕਰਕੇ, ਤੁਹਾਨੂੰ ਪਤਾ ਮੌਸਮ ਦੇ ਬਹੁਤ ਮਾੜੇ ਹਾਲਾਤ ਆ, 12-1 ਵਜੇ ਲੱਗੇ ਹੋਏ ਆ। ਤੇ ਜਿਹੜਾ ਦੂਜੀ ਵਾਰੀ ਤਿਆਰ ਕਰਨ ਲੱਗੇ ਸੀ, ਉਹ ਫਿਰ ਮੀਂਹ ਆ ਗਿਆ। ਇਸ ਕਰਕੇ ਤੁਹਾਡੇ ਸਾਥ ਦੀ ਲੋੜ ਆ। ਇੱਕ ਇਮਤਿਹਾਨ ਦੀ ਘੜੀ ਆ ਆਪਣੇ ਵਾਸਤੇ ਇਹ, ਆਪਾਂ ਇਮਤਿਹਾਨ ਦੀ ਘੜੀ ਚੋਂ ਪਾਸ ਕਰਨਾ, ਇਹ ਪ੍ਰੀਖਿਆ ਨੂੰ ਪਾਸ ਕਰਨਾ। ਸੋ ਤੁਹਾਨੂੰ ਬੇਨਤੀ ਆ, ਆਪਣੇ ਸਾਥੀ ਜਿਹੜੇ ਆ, ਤੁਸੀਂ ਵੇਖ ਸਕਦੇ ਹੋ ਲਗਾਤਾਰ ਵਰ੍ਹਦੇ ਮੀਂਹ 'ਚ ਡਟੇ ਹੋਏ ਆ, ਪਰ ਇਹ ਸਰਕਾਰ ਨੂੰ ਬਿਲਕੁਲ ਵੀ ਸ਼ਰਮ ਨਹੀਂ। ਇਹ ਮਾਣਯੋਗ ਸੁਪਰੀਮ ਕੋਰਟ ਦਾ ਜਿਹੜਾ ਉਹਨਾਂ ਦੇ ਹੁਕਮਾਂ ਮੰਨਣ ਨੂੰ ਵੀ ਤਿਆਰ ਨਹੀਂ ਆ। ਇਸ ਕਰਕੇ ਜਿਹੜੀ ਤੁਹਾਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸਾਥੀ ਜਿਹੜੇ ਆ ਇੱਥੇ ਪਹੁੰਚੋ। ਤਾਂ ਅਗਲੀ ਗੱਲ ਜਿਹੜੀ ਆ, ਇਹ ਧਰਨਾ ਲਾਉਣ ਵਾਸਤੇ ਮਜਬੂਰ ਕਿਉਂ ਹੋਣਾ ਪਿਆ ਸਾਨੂੰ, ਉਹਦੇ ਬਾਰੇ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਇਸ ਕਰਕੇ ਫਿਲਹਾਲ ਤੁਸੀਂ ਵੱਡੀ ਗਿਣਤੀ 'ਚ ਪਹੁੰਚੋ ਤਾਂ ਜੋ ਆਪਣਾ ਜਿਹੜਾ ਮਸਲਾ ਉਹ ਜਲਦੀ ਹੱਲ ਕਰਵਾ ਸਕੀਏ। ਬਹੁਤ ਬਹੁਤ ਧੰਨਵਾਦ।
ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ।
ਹੁਣ ਬਣਾਉਣੇ ਸਪੈਸ਼ਲ ਵੀਡੀਓ।